ਪਹਿਲਾਂ ਬਾਈ ਗੱਡੀ ਦੇ ਟਾਇਰ ਚੈੱਕ ਕਰਾ ਦਿਓ, ਵੀਲ ਕੱਪ ਲੱਗੇ ਵੇ ਆ। ਇਹ ਦੋ ਮੂਹਰਲੇ ਟਾਇਰ ਬਾਈ ਜਮਾ ਨਵੇਂ ਆ ਤੇ ਮਗਰਲੇ ਟਾਇਰ 80 ਪੈਸੇ ਆ। ਵਧੀਆ ਸੋਹਣੀ ਗੱਡੀ ਆ, ਵਧੀਆ ਸ਼ੀਟ ਕਵਰ ਪਏ ਵੇ ਆ, ਸੋਹਣਾ ਇੰਟੀਰੀਅਰ ਆ ਗੱਡੀ ਦਾ।
2 ਮਹੀਨੇ ਪਹਿਲਾਂ ਬੈਟਰੀ ਰਖਾਈ ਬਾਈ।
ਦਿਖਾਓ ਬਾਈ।
ਨਵੀਂ।
ਨਵੀਂ ਬੈਟਰੀ ਆ ਬਾਈ ਕਹਿੰਦਾ। ਇੰਜਨ ਗੇਅਰ ਬਿਲਕੁਲ ਓਕੇ ਹੈਗਾ।
ਅੱਜ 1 ਰੁਪਿਆ ਨਹੀਂ ਕਰਦੇ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣਾ ਚੈਨਲ SHONKI BATHINDE ALA ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹੈਗੇ 2015 ਮਾਡਲ ਮਾਰੂਤੀ ਸੁਜ਼ੂਕੀ ਦੀ ਡਿਜ਼ਾਇਰ ਕਾਰ LDI। ਤੇ ਆਓ ਬਾਈ ਆਪਾਂ ਦਿਖਾਉਣੇ ਆ ਤੁਹਾਨੂੰ। ਪਹਿਲਾਂ ਬਾਈ ਗੱਡੀ ਦੇ ਟਾਇਰ ਚੈੱਕ ਕਰਾ ਦਿਓ, ਵੀਲ ਕੱਪ ਲੱਗੇ ਵੇ ਆ। ਇਹ ਦੋ ਮੂਹਰਲੇ ਟਾਇਰ ਬਾਈ ਜਮਾ ਨਵੇਂ ਆ ਤੇ ਮਗਰਲੇ ਟਾਇਰ 80 ਪੈਸੇ ਆ। ਚਿੱਟਾ ਰੰਗ ਆ, ਪੰਜਾਬ ਨੰਬਰ ਗੱਡੀ ਆ ਬਾਈ। ਤੇ ਆਪਣਾ LDI ਆ ਬਾਈ ਇਹ। ਠੀਕ ਆ ਵੀਰ ਜੀ, ਇਹ ਗੱਡੀ ਤੇ ਲੋਨ ਹੋਇਆ ਵਾ ਬਾਈ, ਤੇ ਉਹ ਆਪਾਂ ਬਾਈ ਨਾਲ ਕਰਾਵਾਂਗੇ ਤੁਹਾਡੀ ਗੱਲਬਾਤ। ਤੇ ਆਪਣਾ ਬਾਈ ਜੀ ਅੰਦਰੋਂ ਦਿਖਾ ਦਿਓ। ਵਧੀਆ ਸੋਹਣੀ ਗੱਡੀ ਆ, ਵਧੀਆ ਸ਼ੀਟ ਕਵਰ ਪਏ ਵੇ ਆ, ਸੋਹਣਾ ਇੰਟੀਰੀਅਰ ਆ ਗੱਡੀ ਦਾ। ਵਧੀਆ ਪੂਰੀ ਸੋਹਣੀ ਗੱਡੀ ਆ ਬਾਈ, ਪੂਰੇ ਵਧੀਆ ਮੈਟ ਪਏ ਵੇ ਆ। ਆ ਮੈਟਾਂ ਦੀ ਮਾੜੀ ਜੀ ਮਰਾ ਦਿਓ ਬਾਈ ਜੀ ਨਿਗਾਹ, ਵਧੀਆ ਮੈਟ ਆ ਗਏ, ਪੂਰੀ ਸੋਹਣੀ ਗੱਡੀ ਆ ਬਾਈ। ਇੰਜਨ ਗੇਅਰ ਦੀ ਬਿਲਕੁਲ ਓਕੇ ਆ। ਆਪਾਂ ਬਾਈ ਕੋਈ ਮਾੜੀ ਗੱਡੀ ਦੀ ਵੀਡੀਓ ਨਹੀਂ ਪਾਉਂਦੇ, ਵਧੀਆ ਗੱਡੀਆਂ ਦੀਆਂ ਵੀਡੀਓ ਲੈ ਕੇ ਆਉਣੇ ਹੈਗੇ, ਸੋਹਣੀਆਂ ਗੱਡੀਆਂ ਹੁੰਦੀਆਂ ਆਪਣੇ ਕੋਲੇ। ਤੇ ਬਾਈ ਨਾਲ ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਨੇ ਬਾਈ?
ਠੀਕ ਹੈ, ਠੀਕ ਹੈ ਬਾਈ, ਬਹੁਤ ਵਧੀਆ ਬਾਈ।
ਹੋਰ ਠੀਕ ਠਾਕ ਹੋ? ਤੇ ਆਪਣਾ ਬਾਈ ਕਿਹੜਾ ਮਾਡਲ ਆ ਗੱਡੀ, ਆਪਣੇ ਦਰਸ਼ਕ ਵੀਰਾਂ ਨੂੰ ਦੱਸ ਦਿਓ।
15 ਮਾਡਲ ਆ ਬਾਈ।
ਠੀਕ ਆ ਜੀ।
ਹਾਂ, LDI ਹੈ,
ਠੀਕ ਆ ਜੀ ਬਾਈ ਜੀ।
ਪੰਜਾਬ ਨੰਬਰ।
ਠੀਕ ਆ ਜੀ, 15 ਮਾਡਲ, ਪੰਜਾਬ ਨੰਬਰ, LDI।
ਹਾਂਜੀ, LDI LDI।
ਠੀਕ ਆ ਬਾਈ ਜੀ। ਤੇ ਆਪਣਾ ਦਰਸ਼ਕ ਵੀਰਾਂ ਨੂੰ ਬਾਈ ਇਹ ਦੱਸ ਦਿਓ ਵੀ ਕਿੰਨੇ ਪੈਸੇ ਤੁਸੀਂ ਨਾਲ ਲੈਣੇ ਆ ਤੇ ਕਿੰਨਾ ਲੋਨ ਆ ਇਹਦੇ ਤੇ।
ਇਹ ਤੇ ਬਾਈ 2 ਲੱਖ ਦਾ ਲੋਨ ਖੜਾ, 13,300 ਕਿਸ਼ਤ ਆ ਦੀ, ਤੇ 1,20,000 ਆਪਾਂ ਨਾਲ ਲੈਣਾ।
ਠੀਕ ਹੈ ਜੀ। ਠੀਕ ਹੈ ਬਾਈ ਜੀ। ਦਰਸ਼ਕ ਵੀਰੋ, 2 ਲੱਖ ਰੁਪਏ ਦਾ ਲੋਨ ਰਹਿੰਦਾ ਗੱਡੀ ਤੇ, 13,000 ਕੁਛ ਪੈਸੇ ਕਿਸ਼ਤ ਆ ਗਈ ਤੇ 1,20,000 ਦੀ ਬਾਈ ਨਾਲ ਡਿਮਾਂਡ ਕਰਦੇ ਆ। ਤੇ ਆਪਣਾ ਬਾਈ ਜੇ ਕੋਈ ਆਪਣਾ ਵੀਰ ਮੰਨ ਲਾ ਵੀ ਨਗਦ ਕੈਸ਼ ਭਰ ਕੇ ਲੋਨ ਦਾ,
ਉਹ ਆਪਾਂ ਕਲੀਅਰ ਕਰਕੇ ਦੇ ਦਾਂਗੇ। ਜਿਹੜੇ ਮੇਰੇ ਬਣਦੇ ਹੋਏ ਮੈਨੂੰ ਦੇ ਦੇਣਾ, ਦੂਜਾ ਕਲੀਅਰ ਕਰ ਦਾਂਗੇ ਪੈਸੇ।
ਹਾਂਜੀ ਠੀਕ ਆ, ਲੋਨ ਕਲੀਅਰ ਕਰਨ ਦਾ ਜੀ।
ਹਾਂ, ਲੋਨ ਕਲੀਅਰ
ਠੀਕ ਆ ਬਾਈ ਜੀ। ਤੇ ਇੰਜਨ ਗੇਅਰ ਬਾਈ ਓਕੇ ਗੱਡੀ ਜਾਂ ਬਿਲਕੁਲ?
ਜਮਾ ਓਕੇ ਬਾਈ।
ਠੀਕ ਆ ਬਾਈ ਜੀ। ਇੰਜਨ ਦਿਖਾ ਦਈਏ ਬਾਈ, ਚੱਕ ਮਾੜਾ ਜਿਹਾ ਆਪਣਾ।
2 ਮਹੀਨੇ ਪਹਿਲਾਂ ਬੈਟਰੀ ਰਖਾਈ ਬਾਈ।
ਦਿਖਾਓ ਬਾਈ।
ਨਵੀਂ।
ਨਵੀਂ ਬੈਟਰੀ ਆ ਬਾਈ ਕਹਿੰਦਾ।
ਇੰਜਨ ਗੇਅਰ ਬਿਲਕੁਲ ਓਕੇ ਹੈਗਾ।
ਅੱਜ 1 ਰੁਪਿਆ ਨਹੀਂ ਕਰਦੇ ਬਾਈ ਲੱਗਦਾ।
ਠੀਕ ਆ ਬਾਈ ਜੀ।
ਪੂਰੀ ਸਾਫ ਹੈ।
ਠੀਕ ਆ ਬਾਈ ਜੀ। ਚਿੱਟਾ ਰੰਗ ਬਾਈ, ਪੰਜਾਬ ਨੰਬਰ, Swift ਡਿਜ਼ਾਇਰ।
ਅੰਦਰੋਂ ਬਾਹਰ ਸਾਰਾ ਕੰਮ ਕਰਾਇਆ ਵਾ, ਡੀਜ਼ਲ ਫਿਲਟਰ ਵਗੈਰਾ ਸਾਰੇ ਬਦਲੇ ਗਏ।
ਸਰਵਿਸ ਬਾਈ ਜੀ?
ਸਰਵਿਸ ਹੋਈ ਹੈ, ਪਰਸੋਂ ਹੀ ਕਰਾਈ ਆ ਬਾਈ।
ਹੁਣੀ ਕਰਾਈ? ਪਰਸੋਂ ਕਰਾਈ ਆ ਹੁਣੀ।
3 ਹਾਂ।
ਦਰਸ਼ਕ ਵੀਰੋ, ਸਰਵਿਸ ਕਰਾਈ ਹੈਗੀ ਆ। ਕਰ ਦਿਓ ਬਾਈ ਜੀ ਬੰਦ। ਠੀਕ ਹੈ ਜੀ। ਆਪਣਾ 2 ਮਹੀਨੇ ਹੋਇਆ ਬਾਈ ਹੋਰਾਂ ਨੇ ਬੈਟਰੀ ਰਖਾਈ ਨੂੰ, ਪਰਸੋਂ ਸਰਵਿਸ ਕਰਾਈ ਹੈ ਬਾਈ ਕਹਿੰਦਾ ਸਾਰੇ ਫਿਲਟਰ ਬਦਲੇ ਆ, ਤੇਲ ਬਦਲਤਾ, ਓਕੇ ਆ ਬਾਈ ਜਮਾ। ਤੇਲ ਪਾਉਣਾ ਤੇ ਗੱਡੀ ਚਲਾਉਣੀ ਹੈਗੀ ਜਮਾ ਬਿਲਕੁਲ। ਚਿੱਟਾ ਰੰਗ ਆ, ਪੰਜਾਬ ਨੰਬਰ ਆ, ਪੂਰੀ ਸੋਹਣੀ ਕਾਰ ਆ ਬਾਈ। ਤੇ ਜੇ ਕਿਸੇ ਨੇ ਬਾਈ ਗੱਡੀ ਲੈਣੀ ਆ, ਠੀਕ ਆ, ਤਾਂ ਬਾਈ ਨਾਲ ਸੰਪਰਕ ਕਰ ਲਿਓ ਤੇ ਆਪਣਾ ਚੈਨਲ ਕਰ ਲਿਓ ਬਾਈ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਵੀਰ ਜੀ।